ਆਤਾ ਹੈ ਇੱਕ ਕਮਰਾ ਹੈ ਭਾਈ ਕਮਰੇ ਦੇ ਵਿੱਚ ਇੱਕ ਮੰਜਾ ਹੈ ਉਹ ਵੀ ਟੁੱਟਾ ਤੇ ਚੁੱਲਾ ਡਿੱਠਾ ਹੋਇਆ ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ ਇਕੱਲੇ ਹੀ ਉਹ ਘਰ ਦੇ ਵਿੱਚ ਇਕੱਲੇ ਹੀ ਹਾਂ ਇਕੱਲੇ ਜਿੰਨੂੰ ਮਰਦੇ ਪਹੁੰਚ ਲੋਕ ਇਕੱਲੇ ਨਹੀਂ ਰਹਿੰਦੇ ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ ਆਹੋ ੰਨਾ ਨਾ ਪਾਣੀ ਹੈ ਤੇ ਜਰ ਦੇ ਕੋਈ ਬੰਕੇ ਨਹੀਂ ਉੱਤੀ ਐਵੇਂ ਕਨਵਾ ਕਾ ਵੰਦੇ ਮਨ ਕੱਢ ਕੇ ਲੈ ਕੇ ਜਿੱਲਾ ਪਾਣੀ ਚੜਿਆ ਨਾ ਕਹਿੰਦੇ ਉਹਨੂੰ ਕੱਢ ਕੇ ਲੈਣਗੇ ਕਿਆ ਬੋਲੂਗੇ ਸਭ ਤਾਂ ਤੋਂ ਹੋ ਗਿਆ ਮੇਰਾ ਕੋਈ ਜੀਜੀ ਨਹੀਂ ਰਹੀ ਲੇਡਾ ਕਪੜਾ ਕੋਈ ਨਹੀਂ ਬੱਚੇ ਮੇਰੇ ਹਾਂ ਕੀ ਕਹਿਣਾ ਮੈਂ ਕੀ ਕਹਿਣਾ ਮੈਂ ਕੀ ਕਰਾਂ ਮੈਂ ਜੇ ਕਿਸੇ ਮਦਦ ਕਰਨੀ ਹੋਵੇ ਤਾਂ ਕਰ ਦੇਣਾ ਆਹੋ ਚਲੋ ਉਹ ਤੇ ਕਹਿੰਦੀ ਮਰਦੀ ਐ ਨਾ ਇਹ ਰ ਇਹ ਤਾਰ ਤੁਹਾਨੂੰ ਹੜਪਰਭਾਵੇ ਤੇ ਇਲਾਕਿਆਂ ਦੀਆਂ ਤਸਵੀਰਾਂ ਦਿਖਾ ਰਹੀਆਂ ਕਿ ਕਿੰਨੇ ਮਾੜੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਬਣੇ ਹੋਏ ਨੇ ਖਾਸ ਤੌਰ ਤੇ ਕਿਸਾਨ ਵੀਰ ਤੇ ਜਿਹੜਾ ਗਰੀਬ ਤਬਕਾ ਸੀਗਾ ਆ ਇਹ ਇਸ ਘਰ ਦੇ ਵਿੱਚ ਪਹੁੰਚੇ ਆ ਇਹ ਘਰ ਤਾਂ ਤੁਸੀਂ ਦੇਖ ਹੀ ਸਕਦੇ ਹੋ ਆਲਮੋਸਟ ਇੱਕ ਖੰਡਰ ਹੀ ਐ ਇੱਕ ਕਮਰਾ ਔਰ ਇਹ ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਰਹਿੰਦੀ ਆ ਔਰ ਐਨ ਬਿਲਕੁਲ ਤੁਸੀਬਨ ਜਿਹੜਾ ਨਾ ਉਹ ਲਾਗੇ ਐ ਜਦੋਂ ਤੁਸੀਬਨ ਟੁੱਟਿਆ ਤਾ ਇਹ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ ਨੱਕੋ ਨੱਕ ਪਾਣੀ ਸੀ ਬੰਦੇ ਡੁੱਬਦੇ ਆ ਜਿੱਦਾਂ ਪਿੰਡ ਦੇ ਲੋਕ ਕਹਿ ਰਿਆ ਔਰ ਇਹ ਬਜ਼ੁਰਗ ਮਾਤਾ ਜਿਹੜੀ ਹੈ ਕੱਲੀ ਹੈ ਪਰਿਵਾਰ ਦੇ ਵਿੱਚ ਔਰ ਇਹ ਦੱਸ ਰਹੀ ਹੈ ਕਿ ਇਹਦੇ بیٹے ਦੀ ਮੌਤ ਹੋ ਜਾਂਦੀ ਹੈ ਇਹਦੇ بیٹے ਦੀ ਡੈਥ ਹੋ ਜਾਂਦੀ ਹੈ ਔਰ ਇਹਦਾ ਸਹਾਰਾ ਹੋਰ ਕੋਈ ਨਹੀਂ ਹੈ ਕੱਲੀ ਬਜ਼ੁਰਗ ਮਾਤਾ ਇੱਕ ਕਮਰਾ ਹੈ ਭਾਈ ਕਮਰੇ ਦੇ ਵਿੱਚ ਇੱਕ ਮੰਝਾ ਉਹ ਵੀ ਟੁੱਟਾ ਤੇ ਚੁੱਲਾ ਡਿੱਠਾ ਹੋਇਆ ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ ਕਿ ਕੋਈ ਮਦਦ ਕਰਦਾ ਹੋਣਾ ਤਾਂ ਇਹ ਬੀਜੀ ਘਰ ਤਾਂ ਡਈਆ ਹਾਂਜੀ ਘਰ ਮੇਰਾ ਹੀ ਏ ਇੱਕੋ ਹੀ ਕਮਰਾ ਆਹ ਇਹ ਕਮਰੇ ਦੋਏ ਹੀ ਮੇਰੇ ਫਿਰੇ ਟੁੱਟ ਗਏ ਨਾ ਅੱਛਾ ਹਾਂ ਇੱਕ ਬਚਿਆ ਹਾਂ ਤੇ ਇਕੱਲੇ ਕਿਉਂ ਘਰ ਦੇ ਵਿੱਚ ਇਕੱਲੇ ਹਾਂ ਇਕੱਲੇ ਜਿੰਨੂੰ ਮਰਦੇ ਪਹੁੰਚ ਲੋ ਇਕੱਲੇ ਰਹਿੰਦੇ ਸਤਾ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ ਆਹ ਅੱਛਾ ਇਹ ਕੈਨ ਨਾ ਇਹ ਸਾਰਾ ਹੜਦਾ ਹੀ ਪਾਣੀ ਆ ਆਹ ਉਹਦੀ ਮਿੱਟੀ ਐ ਸਾਰੀ ਹੜਦਾ ਹੀ ਸਾਰਾ ਹਾਂ ੰਨਾਂ ਨਾ ਪਾਣੀ ਹੇਤੇ। ਜਰ ਦੇ ਕੋਈ ਝੰਕਿਆ ਹੀ ਨਹੀਂ ਉੱਤ। ਅੱਛਾ ਜਦੋਂ ਪਾਣੀ ਆਇਆ ਉਦੋਂ ਇੱਥੇ ਘਰੇ ਇੱਥੇ ਬੈਠੇ ਸੀਗੇ। ਉਹ ਲੈ ਮੈਨੂੰ ਲੈ ਕੇ ਕੱਢ ਕੇ ਉੱਧਰ ਤੇ ਕੱਢ ਕੇ ਲੈ ਆਏ। ਆਂ ਮੈਂ ਕੰਵਾ ਕਾ ਜਦੋਂ ਮੈਨੂੰ ਕੱਢ ਕੇ ਲੈ ਕੇ ਜਿੱਲੇ ਪਾਣੀ ਚੜਿਆ ਨਾ ਉਹਦੇ ਮੈਨੂੰ ਕੱਢ ਕੇ ਲੈ ਆਉਂਗਾ। ਹਾਂ। ਅੱਛਾ ਉਹਿਆ ਨਹੀਂ ਉਰਤਰਾ ਵੀ ਇਹੀ ਤਾਂ ਇੱਕ ਬਚਿਆ ਕੋਲ ਨਾ ਕੋਈ ਧੀ ਹੈ ਨਾ ਪੁੱਤ ਹੈ। ਦੇ ਸਰੇ ਤਲੇ ਹੋ ਗਏ ਹੋ ਗਏ ਸਭ ਖਤਮ ਹੋ ਗਿਆ ਮੇਰਾ ਕੋਈ ਜੀਜੀ ਨਹੀਂ ਰਹੀ ਨੀ ਦਾ ਕਪੜਾ ਕੋਈ ਨਹੀਂ ਬਚਿਆ ਮੇਰਾ ਹਾਂ ਬਹੁਤ ਖਰਾਬ ਹੋ ਗਿਆ ਸਭ ਗਾਇਬ ਹੋ ਗਏ ਕਾਹੋਂ ਰੋਟੀ ਪਾਣੀ ਦਾ ਕਿਵੇਂ ਕਿਵੇਂ guzara ਕਰ ਰਹੇ ਹਾਂ ਰੋਟੀ ਪਾਣੀ ਦਾ ਤਰਾਈ ਸਰਕਾਰ ਵੱਲੋਂ ਮਰਦਾ ਰਛ ਕੋ ਖਾਲ ਨਹੀਂ ਬਹੁਤ ਰ ਪਿੰਡ ਦੇ ਮੱਚ ਕਹਤੇ ਨੀ ਐਵੇਂ ਕਹਿੰਦੇ ਉਹ ਪਿੰਡ ਦੇ ਵੀ ਕਰਦੇ ਹਾਂ ਹਾਂ ਇਹੀ ਕੋ ਕਮਰਾ ਸੀ ਗਾਏ ਉਹ ਇਹ ਇਹ ਹੀ ਦੇਖੋ ਇਹ ਗਏ ਤੇ ਹੁਣ ਤੇ ਹਾਂ ਤੇ ਬਾਈ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਨਾਲ ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਚ ਵੀ ਇੱਕ ਚੁੱਲਾ ਹੈ ਮਾਤਾ ਦਾ ਇੱਕ ਮੰਝਾ ਸੀਗਾ ਹਾਂ ਤੇ ਆਪਾਂ ਦੇ ਪੁੱਨੇ ਛਕ ਕੋਲ ਦੇ ਪੇ ਦੇ ਨੇ ਮੇਰੇ ਹੂੰ ਸਭ ਕੁਝ ਉਹ ਜਿਹੜਾ ਕਪੜਾ ਮੈਂ ਟੱਕੇ ਦਾ ਤਾਂ ਉਹ ਵੀ ਸਾਰੇ ਤੇ ਅਸਾ ਵੀ ਠੀਕ ਪੈਂਦਾ ਬਚਿਆ ਕੋਈ ਲੀੜਾ ਕਪੜਾ ਕਿ ਨਹੀਂ ਬਸ ਕੋਈ ਨਹੀਂ ਬਚਿਆ ਹੂੰ ਕੋਈ ਨਹੀਂ ਬੱਚੇ ਉਹਨੇ ਇਹ ਕਹਦਾ ਕੀ ਪਤਾ ਕੀ ਬਣਵਾ ਫਿਰਨੇ ਉਹਨੇ ਮੈਨੂੰ ਕੱਢ ਕੇ ਲੈ ਗਏ ਫੇਰ ਉਹ ਉਹਦਾ ਇੱਥੇ ਹੀ ਹੁੰਦੇ ਸੀਗੇ ਰਾਤ ਨੂੰ ਕਿਉਂ ਆਹ ਇੱਥੇ ਤੁੰਨ ਹਾਂ ਇੱਥੇ ਮੇਰੇ ਦੋ ਬਣ ਜੇ ਆਇਆ ਗਏ ਰਹਤੇ ਦਰ ਮੇਰੇ ਕੋਲ ਹੁੰਦਾ ਹੀ ਅੱਛਾ ਆ ਉਹ ਕਿੱਦਾਂ ਬਣਾਇਆ ਸੀ ਸਮਾਨ ਇਹ ਮੰਜੇ ਵਗੈਰਾ ਇਹ ਹੋਰ ਕੀ ਨਾ ਤੀ ਵੀ ਮੈਂ ਕਿਰਨ ਤੀ ਹੀ ਜੋ ਆਈਏ ਅੱਛਾ ਹਾਂ ਉਹ ਨਹੀਂ ਕਿਵਲੇ ਤੇ ਉਹ ਆਪਣੇ ਕਿ ਬੈਂਕ ਰੋਣ ਬਾਤੇ ਰਾਤ ਨਹੀਂ ਰਹਿਣਾ ਉਹਨਾਂ ਨੇ ਆਹ 10 ਮਿੰਟ ਆ ਮੜੀ ਮੋਟੀ ਕੰਦ ਹੈਗੀ ਕਿ ਵੀ ਇਦਾਂ ਸੀਗੀ ਇਹ ਸਾਰੀ ਟੱਟ ਗਈ ਹੈ ਹਾਂ ਸਾਰਾ ਕੋਟ ਟੱਟ ਗਿਆ ਤਾਂ ਇਹ ਨੇ ਬਈ ਇਹ ਹਾਲਾਤ ਤੁਹਾਨੂੰ ਦਿਖਾ ਦਿੰਨੇ ਦੋ ਕ ਕਮਰੇ ਸੀ ਇੱਕ ਦੀ ਉਹ ਪਹਿਲਾਂ ਛਾਤੇ ਡਿੱਗ ਚੁੱਕੀ ਆ ਤੇ ਇਹ ਵੀ ਡਿੱਗਣ ਦੇ ਕਿਨਾਰੇ ਆ ਬਿਲਕੁਲ ਬਜ਼ੁਰਗ ਮਾਤਾ ਅੱਛਾ ਇਹ ਤੁਸੀਂ ਤਾਲਾ ਹੱਥ ਦੇ ਵਿੱਚ ਤਾਲਾ ਮਾਰ ਕੇ ਗਏ ਬਾਅਦ ਦੇ ਵਿੱਚ ਬਾਹਰ ਤਾਲਾ ਮਾਰ ਕੇ ਜਾਣੀ ਆ ਅੱਛਾ ਜਿੱਥੇ ਜਾਵਾਂ ਤਾਲਾ ਮਾਰ ਕੇ ਜਾਣੀ ਆ ਇਹ ਹੁਣ ਖੋਲਿਆ ਅੱਛਾ ਤਾਲਾ ਮਾਰ ਕੇ ਜਾਣੇ ਹਾਂ ਇਸ ਨੂੰ ਮਾਰ ਕੇ ਜਾਣੀ ਜਿੱਥੇ ਜਾਣੀ ਹੂੰ ਇਹ ਕੰਨੋ ਕਰ ਦਿਨੋ ਮਾਰ ਕੇ ਪੁੱਛਣ ਆ ਫਿਰ ਮੋੜਾ ਕੀ ਕਰਾਂਗੇ ਇਹ ਤਾਂ ਮਿੱਟੀ ਬਹੁਤ ਜੰਮ ਗਈ ਬੜੀ ਰਬਲਾ ਗਈ ਇੱਥੇ ਮੈਂ ਇਹ ਬਰਨੀ ਨਹੀਂ ਦਿੰਦਾ ਮੈਨੂੰ ਕੋਈ ਇੱਥੇ ਤੂੰ ਮਰਨਾ ਤੇ ਜਾ ਕੇ ਮੈਂ ਇੱਥੇ ਕਿੱਥੇ ਖੜੋਵਾਂ ਬਹਿਣ ਨੂੰ ਜਗ੍ਹਾ ਨਹੀਂ ਕੋਈ ਉਹਨੂੰ ਜਗ੍ਹਾ ਨਹੀਂ ਕਿੱਥੇ ਬੈਠਾਂ ਹੋਰ ਉਹਨੇ ਥਾਲੇ ਮਾਰਨ ਜੋਗਾ ਤੇ ਰਿਆ ਹੀ ਨਹੀਂ ਅੰਦਰ ਸਮਾਨ ਕੋਈ ਸਾਰਾ ਖਰਾਬ ਹੋ ਗਿਆ ਹੁਣ ਖਰਾਬ ਹੋ ਗਿਆ ਕੀ ਕਰਾਂ ਉਹਨੂੰ ਥੁੱਕੇ ਕਿੱਥੇ ਦੇ ਫੇਰ ਇਕੱਠਾ ਕਰਾਂਗੇ ਕੀ ਕਰਾਂ ਉਹ ਕੋਈ ਆਏ ਕਿਸ ਨੇ ਕਹਿ ਕੇ ਕੋਈ ਨਹੀਂ ਕਰਦਾਂਗੇ ਮਦਦ ਅੰਦਰ ਨਹੀਂ ਬਣ ਦੰਦੇ ਅੰਦਰ ਗਲੇ ਦੇ ਨੇ ਬਾਲੇ ਸਾਰੇ ਠਾਉਗੇ ਤੇ ਅੱਛਾ ਬਾਲੇ ਹੋ ਗਏ ਤੇ ਤਾਂ ਇਹ ਦੇ ਬਾਈ ਖਲਾਤ ਇਹ ਤਸਵੀਰਾਂ ਦਿਖਾ ਰਹੇ ਆ ਇੱਧਰ ਵੀ ਆਪਣੇ ਇੰਨੀ ਮਿੱਟੀ ਆ ਕਿ ਲਾ ਲੋ ਕਿ ਥੱਲੇ ਪੈਰ ਖੁਬ ਜਾਂਦਾ ਹੈ ਜੇ ਵੀ ਤੇ ਹਿਸਾਬ ਲਾ ਲੋ ਕਿ ਕਿੰਨੀ ਰੱਬਲ ਜਿਹੜੀ ਹੈ ਇੱਧਰ ਚੜੀ ਹੋਏਗੀ ਆ ਸਾਰਾ ਜਿਹੜਾ ਘਰ ਆ ਆਹ ਛੱਤ ਜਿਹੜੀ ਉਹ ਟੁੱਟ ਚੁੱਕੀ ਆ ਤਾਂ ਆ ਵੀ ਇਹ ਕੰਦਰ ਆਲਮੋਸਟ ਇਹ ਖਤਮ ਦੇ ਕਿਨਾਰੇ ਹੀ ਆ ਮਿੱਟੀ ਬਹੁਤ ਜ਼ਿਆਦਾ ਥੱਲੇ ਜਿਹੜੀ ਉਹ ਜਮਾ ਹੋ ਚੁੱਕੀ ਹੈ ਤੇ ਇਹ ਕੱਲੀ ਬਜ਼ੁਰਗ ਮਾਤਾ ਹੈ ਮਾਤਾ ਨਾਂ ਕੀ ਹੈ ਤੁਹਾਡਾ ਮੇਰਾ ਨਾਂ ਲਾਜੂ ਅੱਛਾ ਠੀਕ ਹੈ ਇਹ ਮਾਤਾ ਲਾਜੂ ਹੈ ਬਾਈ ਲੋੜ ਤਾਂ ਹਰੇਕ ਕਿਸੇ ਨੂੰ ਆ ਪਰ ਫਿਰ ਵੀ ਜੇ ਕੋਈ ਇਸ ਮਾਂ ਦੀ ਬਜ਼ੁਰਗ ਮਾਤਾ ਦੀ ਕਿਉਂਕਿ ਜਿਹੜੇ ਹਾਲਾਤ ਨੇ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਜਰੂਰ ਇਹਨਾਂ ਤੱਕ ਪਹੁੰਚ ਜਿਹੜੀ ਉਹ ਕਰ ਸਕਦਾ ਹੈ ਪਿੰਡ ਦੇ ਲੋਕਾਂ ਤੱਕ ਜਾਂ ਇਹਨਾਂ ਤੱਕ ਬਹੁਤ ਮਾੜੇ ਹਾਲਾਤ ਹੈ ਕੁੱਲ ਮਿਲਾ ਕੇ ਅਸੀਂ ਹਰੇਕ ਘਰ ਜਾ ਰਹੇ ਹਾਂ ਹਰੇਕ ਪਿੰਡ ਦੀ ਵੀ ਗੱਲ ਕਰ ਰਹੇ ਹਾਂ ਤਾਂ ਖੜਦੇ ਪਾਣੀ ਦੇ ਕਰਕੇ ਬਹੁਤ ਬੁਰੇ ਹਾਲਾਤ ਨੇ ਏਸੀ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ मां ફરિયાદ ਵੀ ਕਰ ਰਹੀ ਹੈ ਕੀ मां ਕਹਿਣਾ ਕੁਝ ਲੋਕ ਕੋਈ ਦੇਖ ਰਹੇ ਹੋਣਗੇ ਕੋਈ ਕਹਿਣਾ ਮੈਂ ਕੀ ਕਰਨਾ ਮੈਂ ਕੀ ਆਖਾਂ ਜੇ ਕਿਸੇ ਮਦਦ ਕਰਨੀ ਹੋਵੇ ਤਾਂ ਕਰ ਦੇਣਾ ਆਹੋ ਚਲੋ ਉਹ ਤੇ ਕਹਿੰਦੀ ਮਦਦ ਹੀ ਹੈ ਨਾ ਮੇਰਾ ਹਾਂ ਉਹ ਕਹੇ ਜੀ ਮਦਦ ਕੀ ਹੈ ਕਹਿ ਨੂੰ ਕੀ ਕਹਿਣਾ ਤਾਂ ਬਿਲਕੁਲ ਮਾਤਾ ਗਿੰਦੀ ਕਿ ਮਰਜ਼ੀ ਹੈ ਕਿਸੇ ਨੂੰ ਕੀ ਕਹਿਣਾ ਤਾਂ ਕੋਈ ਗੱਲ ਦੀ ਮਾਤਾ ਫੜੂਗਾ ਬਾ ਜੇ ਉਹਨੇ ਦੁੱਖ ਦਿੱਤਾ ਤਾਂ ਕੋਈ ਗੱਲ ਨਹੀਂ ਉਹ ਭੇਜਦਾ ਹੈ ਹਮੇਸ਼ਾ ਬੰਦਿਆਂ ਨੂੰ ਨਾਲ ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ ਹੈ ਤਾਂ ਜਰੂਰ ਭਾਈ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਸਕਦੇ ਹੋ ਔਰ ਪਤਾ ਵੀ ਕਰ ਸਕਦੇ ਹੋ ਜੇ ਕੋਈ ਮਦਦ ਕਰਨੀ ਚਾਹੁੰਦਾ ਹੈ ਕੈਮਰਾਮੈਨ ਵਿਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ ਦੀਨਾਰਗਰ ਗੁਰਦਾਸਪੁਰ